ਸਰਕਾਰ ਦੀ ਗੁੰਡਾਗਰਦੀ ਨਹੀਂ ਚੱਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਰਕਾਰ ਦੀ ਗੁੰਡਾਗਰਦੀ ਨਹੀਂ ਚੱਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਪ੍ਰਸ਼ਾਸਨ ਮੁਰਦਾਬਾਦ, ਮੁਰਦਾ।
ਪਿੱਛੇ ਆ ਜਾ ਭਰਾ, ਅਸੀਂ ਇੰਨੀ ਦੂਰ ਖੜੇ ਨਹੀਂ।
ਅਸੀਂ ਇੰਨੀ ਗਰਮੀ 'ਚ ਬਹਿਣ ਨੂੰ ਜੀ ਨਹੀਂ ਕਰਦਾ ਕਿਸੇ ਦਾ ਵੀ, ਪਰ ਸਾਡਾ ਮਸਲਾ ਹੀ ਇਦਾਂ ਦਾ ਹੈ। ਅਸੀਂ ਚਾਹੁੰਦੇ ਹਾਂ ਵੀ ਇਹ ਤੁਸੀਂ ਆਈਡੀਆਂ ਇਮੀਡੀਏਟਲੀ ਚਲਵਾ ਕੇ ਦਿਓ। ਮਨਰੇਗਾ ਕਰਮਚਾਰੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਇਹਦੇ ਨਾਲ ਤੁਸੀਂ ਅੱਜ ਮੁੱਖ ਮੰਤਰੀ ਹੁੰਦੇ, ਤੁਹਾਡੇ ਕੋਲੇ ਤਾਂ ਇੱਕ ਨਿੱਕਾ ਪੈਸਾ ਨਹੀਂ ਹੈਗਾ ਇਹਨਾਂ ਪਿੰਡਾਂ 'ਚ ਖਰਚਣ ਲਈ। ਸੈਂਟਰ ਗਵਰਨਮੈਂਟ ਤੁਹਾਨੂੰ ਕਰੋੜਾਂ ਰੁਪਈਆ ਭੇਜ ਰਹੀ ਆ, ਉਹ ਵੀ ਨਹੀਂ ਤੁਹਾਡੇ ਕੋਲੋਂ ਵੰਡਿਆ ਜਾਂਦਾ। ਆਹ ਕੰਮ ਨਰੇਗਾ ਦਾ ਸੈਂਟਰ ਦੀ ਸਰਕਾਰ ਚਲਾਉਂਦੀ ਆ। ਆਹ ਦੇਖਿਆ, ਪੰਦਰਵੇਂ ਵਿੱਤ ਕਮਿਸ਼ਨ ਦੀ ਗ੍ਰਾਂਟ ਆਈ ਨੂੰ ਇੱਕ ਸਾਲ ਹੋ ਗਿਆ, ਇੱਕ ਸਾਲ ਦੇ ਕਰੀਬ ਹੋ ਗਿਆ ਪੰਦਰਵੇਂ ਵਿੱਤ ਕਮਿਸ਼ਨ ਦੀ ਗ੍ਰਾਂਟ ਆਈ ਨੂੰ। ਜਦੋਂ ਮੈਂ ਐਮਐਲਏ ਸੀ, ਗ੍ਰਾਂਟ ਪਿੱਛੋਂ ਆਉਂਦੀ ਸੀ, ਪਿੰਡਾਂ ਨੂੰ ਪਹਿਲਾਂ ਪਹੁੰਚ ਜਾਂਦੀ ਸੀ।
ਡਾਕਟਰ ਸਾਹਿਬ, ਅੱਜ ਡੀਸੀ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਗਿਆ, ਤੁਸੀਂ ਇੱਥੇ ਪਹੁੰਚੇ ਹੋ?
ਮੈਂ ਇੱਥੇ ਪਹੁੰਚਿਆ ਹੀ ਨਹੀਂ, ਬਲਕਿ ਗੱਲ ਇਹ ਹੋਈ ਹੈ ਕਿ ਇਹ ਮਨਰੇਗਾ ਦੇ ਸਾਡੇ ਜਿਹੜੇ ਸਾਥੀ ਆ, ਜਦੋਂ ਅਸੀਂ ਇਲੈਕਸ਼ਨ ਦੇ ਵਿੱਚ ਪਿੰਡਾਂ 'ਚ ਜਾਂਦੇ ਸੀ ਉਦੋਂ ਵੀ ਇਹ ਦੱਸਦੇ ਸੀ ਵੀ ਸਾਨੂੰ ਪ੍ਰੋਬਲਮ ਹੈ। ਹੁਣ ਵੀ ਮੋਹਤਬਰ ਬੰਦੇ ਜਿਹੜੇ ਪਿੰਡਾਂ ਦੇ ਆ, ਮਨਰੇਗਾ ਦੇ ਆ, ਬਾਈ ਜਗਤੀਰ ਹੋਣੀ, ਤਰਸੇਮ ਹੋਣੀ, ਸਾਡੇ ਹਰਨੇਕ ਸਿੰਘ ਸਰਪੰਚ ਹੋਣੀ, ਇਹ ਸਾਰੇ ਹੀ ਦਫ਼ਤਰ ਆਏ ਸੀ ਔਰ ਇਹਨਾਂ ਨੇ ਇਹ ਗੱਲ ਕਹੀ ਕਿ ਜਿਹੜੇ ਪਿੰਡਾਂ 'ਚ ਮੇਟ ਹੈਗੇ ਆ, ਇਹਨਾਂ ਦੇ ਲਾਏ ਵੇ ਜਿਹੜੇ ਵਲੰਟੀਅਰ ਆ, ਉਹ ਪੰਚਾਇਤਾਂ ਭੰਗ ਹੋਈਆਂ ਦੇ ਬਾਵਜੂਦ ਹੁਣ ਆਪ ਮੂਹਰੇ ਲੱਗੇ ਪਏ ਆ। ਸਾਡੇ ਨਰੇਗਾ ਦੇ ਵਰਕਰਾਂ ਨੂੰ, ਸਾਡੀਆਂ ਬੀਬੀਆਂ ਨੂੰ ਕੰਮ ਨਹੀਂ ਮਿਲ ਰਿਹਾ। ਸੋ ਅਸੀਂ ਇਹ ਫੈਸਲਾ ਕੀਤਾ ਵੀ ਇੱਕ ਇੱਥੇ ਸਾਰਿਆਂ ਨੂੰ ਇਕੱਠੇ ਕਰਕੇ ਪ੍ਰਸ਼ਾਸਨ ਦੇ ਕੰਨਾਂ ਤੱਕ ਆਵਾਜ਼ ਪਹੁੰਚਾਈਏ। ਕੱਲ੍ਹ ਹੀ ਇਹਨਾਂ ਸਾਰਿਆਂ ਨੂੰ ਫੋਨ ਲਾਏ ਮੋਤਬਰ ਬੰਦਿਆਂ ਨੂੰ ਔਰ ਅੱਜ ਇਹ ਸਾਰੇ ਇਕੱਠੇ ਹੋਏ ਆ। ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ, ਮੇਰੇ ਇੱਕ ਸੱਦੇ ਦੇ ਉੱਤੇ ਇਹ ਸਾਰੇ ਲੋਕ ਆਏ ਆ ਔਰ ਅੱਜ ਮੈਂ ਇਹਨਾਂ ਨੂੰ ਵਿਸ਼ਵਾਸ ਵੀ ਦਵਾਇਆ ਔਰ ਅੱਗੇ ਵੀ ਇਹਨਾਂ ਨਾਲ ਖੜਦੇ ਰਹੇ ਆ, ਹੁਣ ਵੀ ਖੜਾਂਗੇ। ਇਹਨਾਂ ਦੀ ਆਵਾਜ਼ ਡੀਸੀ ਸਾਹਿਬ ਤੱਕ, ਸਰਕਾਰ ਤੱਕ ਪਹੁੰਚਾਵਾਂਗੇ। ਜਿਹੜੀ ਸੈਂਟਰ ਦੀ ਮੋਦੀ ਸਾਹਿਬ ਦੀ ਸਰਕਾਰ ਆ, ਜਿਹੜੀਆਂ ਇਹਨਾਂ ਨੂੰ ਗ੍ਰਾਂਟਾਂ, ਜਿਹੜਾ ਇਹਨਾਂ ਦੇ ਨਰੇਗਾ ਦੇ ਪੈਸੇ ਆਉਂਦੇ ਆ, ਉਹ ਇਹਨਾਂ ਦਾ ਹੱਕ ਇਹਨਾਂ ਨੂੰ ਦਵਾ ਕੇ ਰਵਾਂਗੇ।
ਪ੍ਰਸ਼ਾਸਨ ਅਧਿਕਾਰੀ ਨਾਲ ਕੋਈ ਮੁਲਾਕਾਤ ਕੀਤੀ?
ਅਸੀਂ ਪਹਿਲਾਂ ਆਪਸ ਵਿੱਚ ਹੀ ਗੱਲਬਾਤ ਕੀਤੀ ਹੈ, ਇਹਨਾਂ ਦੀਆਂ ਰਾਏ, ਇਹਨਾਂ ਦੇ ਮਸ਼ਵਰੇ ਸਾਰੇ ਲਏ ਆ। ਹੁਣ ਅਸੀਂ ਇਸ ਤੋਂ ਬਾਅਦ ਪ੍ਰਸ਼ਾਸਨ ਨਾਲ ਗੱਲ ਕਰਾਂਗੇ। ਜੇ ਪ੍ਰਸ਼ਾਸਨ ਸਾਡੀ ਸੁਣੂਗਾ, ਸਾਡੀ ਮੀਟਿੰਗ ਇਹਨਾਂ ਸਾਰੇ ਜਿਹੜੇ ਮੋਹਤਬਰ ਬੰਦੇ ਉਹਨਾਂ ਨਾਲ ਕਰਕੇ ਮਸਲੇ ਦਾ ਹੱਲ ਕਰਨਗੇ ਤਾਂ ਠੀਕ ਹੈ, ਨਹੀਂ ਤਾਂ ਇਹ ਧਰਨਾ ਅੱਜ ਤਾਂ ਅਸੀਂ ਇੱਕ ਅੰਸ਼ਕ ਰੂਪ 'ਚ ਦੱਸਣ ਵਾਸਤੇ ਕੀਤਾ ਕਿ ਆਹ ਲੋਕ ਸਾਡੇ ਦੁਖੀ ਆ। ਜੇ ਇੱਥੇ ਪ੍ਰੋਬਲਮ ਨਹੀਂ ਸੋਲਵ ਹੋਈ ਤਾਂ ਫਿਰ ਇਹ ਲੰਬਾ ਧਰਨਾ ਜਾਊ।
ਹਾਂਜੀ ਭੈਣ ਜੀ, ਤੁਹਾਡੇ ਵੱਲੋਂ ਡੀਸੀ ਦਫ਼ਤਰ ਦੇ ਬਾਹਰ ਧਰਨਾ ਲਾਇਆ ਗਿਆ ਹੈ, ਕੀ ਮੰਗਾਂ ਨੂੰ ਲੈ ਕੇ ਧਰਨਾ ਲਾਇਆ ਗਿਆ?
ਮੇਰਾ ਨਾਮ ਮਨਿੰਦਰ ਕੌਰ ਆ, ਮੈਂ ਪਿੰਡ ਸਲੀਨਾ ਤੋਂ ਸਾਬਕਾ ਸਰਪੰਚ ਆ। ਅਸੀਂ ਮਨਰੇਗਾ ਦਾ ਜਿਹੜਾ ਦੀ ਲੇਬਰ ਦੇ ਵੱਲੋਂ ਜਿਹੜਾ ਧਰਨਾ ਲਗਾਇਆ ਗਿਆ।
ਕੀ ਮੰਗਾਂ ਨੂੰ ਲੈ ਕੇ ਲਾਇਆ ਗਿਆ? ਕੀ ਨੌਬਤ ਆ ਗਈ ਧਰਨਾ ਲਾਉਣ ਦੀ ਅੱਜ?
ਜਿਹੜੇ ਇਹ ਨੌਬਤ ਤਾਂ ਆ ਗਈ ਵੀ ਜਿਹੜੇ ਕੁਝ ਲੋਕ ਆ ਵੀ ਪਿੰਡਾਂ ਵਿੱਚ ਪਰੇਸ਼ਾਨ ਕਰ ਰਹੇ ਆ ਵੀ ਜਿਹੜੀਆਂ ਸਾਡੀਆਂ ਮੇੜਾਂ ਲੱਗਣਗੀਆਂ ਤੇ ਜਿਹੜੀਆਂ ਮੇੜਾਂ ਪਹਿਲਾਂ ਰਜਿਸਟਰਡ ਹੋਈਆਂ ਵੀਆਂ, ਉਹਨਾਂ ਦੀਆਂ ਆਈਡੀਆਂ ਬਲੌਕ ਕੀਤੀਆਂ ਗਈਆਂ ਤੇ ਕੱਟੀਆਂ ਗਈਆਂ ਬਿਨਾਂ ਦੱਸੇ ਤੋਂ।
ਕਿਹਨਾਂ ਵੱਲੋਂ ਪਰੇਸ਼ਾਨ ਕੀਤਾ ਜਾ ਰਿਹਾ ਹੈ?
ਇਹ ਉਹ ਪਿੰਡਾਂ 'ਚ ਤਾਂ ਕਹਿ ਰਹੇ ਵੀ ਅਸੀਂ ਆਮ ਪਾਰਟੀ ਦੇ ਵਲੰਟੀਅਰ ਆ ਤੇ ਵੀ ਅਸੀਂ ਆਪਦਾ ਕੰਮ ਚਲਵਾਵਾਂਗੇ ਤੇ ਇਹ ਬੰਦ ਕੀਤੀਆਂ ਜਾਣ, ਪਰ ਅਸੀਂ ਜਦੋਂ ਉਹ ਅਫਸਰਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਸਾਡੇ ਵੱਲੋਂ ਇਹੋ ਜਿਹਾ ਕੁਝ ਨਹੀਂ ਹੋਇਆ ਤੇ ਨਾ ਹੀ ਹੁਣ ਤੱਕ ਐਮਐਲਏ ਸਾਹਿਬ ਨੇ ਸਾਨੂੰ ਕੁਝ ਇਦਾਂ ਦਾ ਕਿਹਾ ਵੀ ਸਾਡੇ ਬੰਦੇ ਕੋਈ ਆਈਡੀਆਂ ਬਣਵਾ ਰਹੇ ਆ।
ਉੱਚ ਅਧਿਕਾਰੀਆਂ ਨਾਲ ਗੱਲ ਨਹੀਂ ਹੋਈ ਤੁਹਾਡੀ ਕਿਸੇ ਨਾਲ? ਕੀ
ਅਸੀਂ ਇਸ ਮਸਲੇ ਵਿੱਚ ਜਦੋਂ ਆਪਣੇ ਜੀਆਰਐਸ ਨੇ ਦੱਸਿਆ ਕਿ ਵੀ ਵੀਡੀਓ ਬਲਾਕ ਵਿੱਚ ਇਹ ਡਿਲੀਟ ਹੋਈਆਂ, ਅਸੀਂ ਆਪਣੇ ਵੀਡੀਓ ਮੈਡਮ ਨਾਲ ਗੱਲ ਕੀਤੀ ਤਾਂ ਉਹ ਕਹਿੰਦੇ ਵੀ ਇਹ ਮਸਲਾ ਮੇਰੇ ਧਿਆਨ ਵਿੱਚ ਨਹੀਂ ਹੈ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਵੀ ਜਿਨ੍ਹਾਂ ਨੇ ਆਈਡੀਆਂ ਬਲੌਕ ਕੀਤੀਆਂ ਜਾਂ ਬੰਦ ਕੀਤੀਆਂ, ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜੇ ਨਹੀਂ ਕੋਈ ਕਾਰਵਾਈ ਹੁੰਦੀ, ਅਗਲੀ ਰਣਨੀਤੀ ਕੀ ਹੋਊ?
ਅੱਜ ਅਸੀਂ ਇਕੱਲਾ ਡੀ ਸਾਹਿਬ ਨੂੰ ਮਿਲ ਕੇ ਮਸਲਾ ਧਿਆਨ ਵਿੱਚ ਲਿਆਵਾਂਗੇ। ਜੇ ਮਸਲਾ ਨਾ ਹੱਲ ਹੋਇਆ, ਅਸੀਂ ਪਾਰਟੀਬਾਜ਼ੀ ਤੋਂ ਉੱਠ ਕੇ, ਅਸੀਂ ਕਿਸੇ ਪਾਰਟੀ ਨੂੰ ਟਾਰਗੇਟ ਨਹੀਂ ਕਰਾਂਗੇ, ਪਾਰਟੀਬਾਜ਼ੀ ਤੋਂ ਉੱਠ ਕੇ ਗਰੀਬਾਂ ਦੇ ਹੱਕ ਵਿੱਚ ਖੜ ਕੇ ਦਿਨ ਦਿਨ ਰਾਤ ਇੱਕ ਕਰਕੇ ਧਰਨਾ ਲਾਵਾਂਗੇ।
ਤੇ ਬਾਹਰ ਧਰਨਾ ਲਾਇਆ ਗਿਆ, ਕੀ ਮੰਗਾਂ ਨੂੰ ਲੈ ਕੇ ਲਾਇਆ ਗਿਆ?
ਇਹ ਦੇਖੋ ਜੀ, ਇਹ ਜਿਹੜੇ ਮਨਰੇਗਾ ਦੇ ਤਹਿਤ ਕੰਮ ਨਾ ਮਿਲਣਾ, ਆਮ ਆਦਮੀ ਪਾਰਟੀ ਸਰਕਾਰ ਨੇ ਜਿਹੜੇ ਆਪਦੇ ਘੜੰਮ ਚੌਧਰੀ ਲਾਏ ਹੋਏ ਆ ਔਰ ਭਾਜਪਾ ਦੇ ਜਿਹੜੇ ਵਰਕਰ ਜਿਨ੍ਹਾਂ ਨੇ ਸਪੋਰਟ ਕੀਤੀ ਉਹਨਾਂ ਨੂੰ ਪਰੇਸ਼ਾਨ ਕਰਦੇ ਆ। ਸਾਡੀ ਭੈਣ ਮਨਿੰਦਰ ਕੌਰ ਸਲੀਨਾ ਦੀ ਅਗਵਾਈ ਦੇ ਵਿੱਚ ਇਹ ਇਹ ਧਰਨਾ ਲੱਗਿਆ ਹੈਗਾ ਵਾ ਔਰ ਸਾਡੀ ਇਹ ਕੋਸ਼ਿਸ਼ ਆ ਜਿਹੜੇ ਗਰੀਬ ਮਜ਼ਦੂਰਾਂ ਨੂੰ ਕੰਮ ਨਹੀਂ ਮਿਲਦਾ, ਅੱਜ ਇਕਜੁੱਟ ਹੋ ਕੇ ਸਾਨੂੰ ਜ਼ਰੂਰਤ ਆ ਵੀ ਇਹਨਾਂ ਨੂੰ ਮਜ਼ਦੂਰਾਂ ਦੇ ਨਾਲ ਸਮੇਂ ਦੇ ਸਿਰ ਜਿਹੜੀ ਹੈਗੀ ਦਿਹਾੜੀ ਮਿਲੇ। ਔਰ ਜਿਹੜਾ ਆਮ ਆਦਮੀ ਪਾਰਟੀ ਨੇ ਸ਼ਰੇਆਮ ਜਿਹੜਾ ਅਤਿਆਚਾਰ ਕਰਦੇ ਆ ਤੇ ਕਹਿੰਦੇ ਅਸੀਂ ਇਹਨਾਂ ਨੂੰ ਕੰਮ ਨਹੀਂ ਕਰਨ ਦੇਣਾ, ਇਹਨਾਂ ਨੂੰ ਵੀ ਅਕਲ ਸਿਖਾਉਣ ਦਾ ਸਮਾਂ ਆ ਗਿਆ ਤੇ ਤਾਂ ਕਿ ਜਿਹੜੇ ਗਰੀਬ ਮਜ਼ਦੂਰ ਹੈਗੇ ਉਹਨਾਂ ਨੂੰ ਸਮੇਂ ਸਿਰ ਕੰਮ ਮਿਲੇ, ਆਮ ਆਦਮੀ ਪਾਰਟੀ ਆਪਦੀ ਮਨਮਾਨੀ ਨਾ ਕਰ ਸਕੇ ਕੇਂਦਰ ਸਰਕਾਰ ਦੀ ਯੋਜਨਾਵਾਂ ਦੇ।
ਕੀ ਮੰਗਾਂ ਕੀ ਕੀ ਨੇ ਜੇ ਗੱਲ ਕੀਤੀ ਜਾਵੇ ਤਾਂ?
ਮੰਗਾ ਜੀ, ਇਹ ਜਿਹੜੇ ਆਮ ਆਦਮੀ ਪਾਰਟੀ ਦੇ ਮੇਅਰ ਜਿਹੜੇ ਹੈਗੇ ਆ, ਜਿਹੜੇ ਇਹਨਾਂ ਨੇ ਜਿਹੜੇ ਆਈਡੀਆਂ ਦੇ ਚਲਾਏ ਹੋਏ ਆ, ਸਾਡੀ ਭੈਣ ਮਨਿੰਦਰ ਕੌਰ ਸਲੀਨਾ ਹੈਗੇ ਆ ਤੇ ਔਰ ਉਹਨਾਂ ਦੇ ਨਾਲ ਹੋਰ ਸਾਥੀ ਸੱਜਣ ਹੈਗੇ ਆ, ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਕੁਝ ਵਲੰਟੀਅਰ ਜਿਹੜੇ ਆ ਕੇ ਤੰਗ ਕਰਦੇ ਵੀ ਅਸੀਂ ਆਪਦੀ ਮਰਜ਼ੀ ਦੇ ਨਾਲ ਜਿਨ੍ਹਾਂ ਨੂੰ ਦਿਹਾੜੀ ਦੇਵਾਂਗੇ ਤੇ ਆਪਦੀ ਮਰਜ਼ੀ ਦੇ ਨਾਲ ਦਿਹਾੜੀ ਲਾਵਾਂਗੇ। ਇਹ ਜੋ ਇਹ ਹੈਗਾ ਸ਼ਰੇਆਮ ਧੱਕਾ ਆਮ ਆਦਮੀ ਪਾਰਟੀ ਕਰ ਰਹੀ ਹੈ, ਉਹਨਾਂ ਦੇ ਵਲੰਟੀਅਰ ਕਰ ਰਹੇ ਆ।
ਇਸ ਨੂੰ ਲੈ ਕੇ ਉੱਚ ਅਧਿਕਾਰੀਆਂ ਨਾਲ ਗੱਲ ਨਹੀਂ ਹੋਈ ਤੁਹਾਡੀ?
ਬਿਲਕੁਲ ਜੀ ਬਿਲਕੁਲ, ਡੀਸੀ ਸਾਹਿਬ ਕੋਲ ਅਸੀਂ ਹੁਣ ਜਾ ਰਹੇ ਹਾਂਗੇ ਮੈਮੋਰੰਡਮ ਲੈ ਕੇ ਔਰ ਡੀਸੀ ਸਾਹਿਬ ਨੂੰ ਸਾਡੀ ਬੇਨਤੀ ਆ ਜਿਨ੍ਹਾਂ ਦੀ ਆਈਡੀਆਂ ਇਹਨਾਂ ਨੇ ਖੋਹੀਆਂ ਹੈਗੀਆਂ ਤੇ ਕੁਝ ਜਿਹੜੇ ਆਮ ਆਦਮੀ ਪਾਰਟੀ ਦੇ ਘੜੰਮ ਚੌਧਰੀ ਹੈਗੇ ਆ, ਸ਼ਰੇਆਮ ਆਮ ਲੋਕਾਂ ਨੂੰ ਧਮਕੀਆਂ ਦਿੰਦੇ ਹੈਗੇ ਆ, ਤੇ ਇਹਨਾਂ ਦੇ ਨੱਥ ਪਾਈ ਜਾਵੇ ਔਰ ਸਹੀ ਤਰੀਕੇ ਜਿਹੜਾ ਹੈਗਾ ਵਾ ਮਨਰੇਗਾ ਦਾ ਕੰਮ ਆਮ ਜਨਤਾ ਤੱਕ ਗਰੀਬਾਂ ਨੂੰ ਪਹੁੰਚਾਇਆ ਜਾਵੇ।